ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੇ ਤੁਸੀਂ ਜੁੜੇ ਹੋ on air ਨਾਲ। ਦੋਸਤੋ, ਅੱਜ ਅੰਮ੍ਰਿਤਸਰ ਦੇ ਇਹੋ ਜਿਹੇ ਇੰਜੀਨੀਅਰ ਨਾਲ ਮਿਲਾਉਣ ਜਾ ਰਹੇ ਹਾਂ ਜੀ ਤੁਹਾਨੂੰ, ਜਿਹੜਾ ਜੇ ਪੁਲ ਜਾਂ ਬਿਲਡਿੰਗਾਂ ਨਹੀਂ ਬਣਾਉਂਦਾ। ਇਹ ਇੰਜੀਨੀਅਰ ਜਿਹੜਾ ਹੈ ਸਮੋਸੇ ਵਧੀਆ ਬਣਾਉਂਦਾ ਹੈ। ਸਮੋਸੇ ਵੀ ਇਹੋ ਜਿਹੇ ਬਣਾਉਂਦਾ ਹੈ ਜਿਹੜੇ ਪੂਰੇ ਅੰਮ੍ਰਿਤਸਰ ਦੇ ਵਿੱਚ ਹੀ ਨਹੀਂ ਮਿਲਣੇ। ਪਨੀਰ ਵਾਲੇ ਸਮੋਸੇ ਤੇ ਪੀਜ਼ੇ ਵਾਲੇ ਸਮੋਸੇ, ਤਾਂ ਇਹੋ ਜਿਹੇ ਸਮੋਸੇ ਤੁਹਾਨੂੰ ਪੂਰੇ ਅੰਮ੍ਰਿਤਸਰ ਦੇ ਵਿੱਚ ਨਹੀਂ ਮਿਲਣੇ। ਪਰ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਰਾਈਡਰ ਚਾਹ ਵਾਲੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਰਾਈਡਰ ਚਾਹ ਵਾਲਾ ਜਿਹੜਾ ਜੀ ਇੰਜੀਨੀਅਰ ਹੈ, ਤਾਂ ਅੱਜ ਸਮੋਸੇ ਤਲਦਾ ਹੋਇਆ ਨਜ਼ਰ ਆ ਰਿਹਾ। ਪਿਤਾ ਜੀ ਦਾ ਸੁਪਨਾ ਸੀ ਕਿ ਮੁੰਡਾ ਇੰਜੀਨੀਅਰ ਬਣੇ। ਪਿਤਾ ਜੀ ਦਾ ਸੁਪਨਾ ਵੀ ਪੂਰਾ ਕੀਤਾ। ਅੱਜ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਫਿਰ ਸਮੋਸੇ ਤਲ ਰਿਹਾ ਹੈ। ਕੀ ਮਜਬੂਰੀ ਹੈ ਜਾਂ ਮਨ ਦਾ ਚਾਅ ਹੈ, ਸਾਰੀ ਗੱਲਬਾਤ ਸਾਂਝੀ ਕਰਦੇ ਹਾਂ। ਇੰਜੀਨੀਅਰ ਵੀਰ ਵਿਪਨ ਜੀ ਸਾਡੇ ਨਾਲ ਨੇ। ਵਿਪਨ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ on air ਤੇ।
ਨਮਸਕਾਰ ਸਰ।
ਵਿਪਨ ਜੀ, ਇੰਜੀਨੀਅਰ ਦੀ ਇੰਨੀ ਵੱਡੀ ਪੜ੍ਹਾਈ ਤੋਂ ਬਾਅਦ ਤੁਸੀਂ ਸਮੋਸੇ ਤਲ ਰਹੇ ਹੋ। ਇੰਜੀਨੀਅਰ ਜ਼ਿਆਦਾਤਰ ਪੁਲ ਬਣਾਉਂਦੇ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਂਦੇ ਨੇ, ਪਰ ਤੁਸੀਂ ਸਮੋਸੇ ਤਲ ਰਹੇ ਹੋ। ਕੀ ਮਜਬੂਰੀ ਹੈ ਜਾਂ ਮਨ ਦਾ ਚਾਅ ਹੈ?
ਮਜਬੂਰੀ ਤਾਂ ਕੋਈ ਨਹੀਂ ਹੈਗੀ, ਮਨ ਦਾ ਚਾਅ ਹੈਗਾ ਵਾ ਤੇ ਇੱਕ ਕੀ ਕਹਿੰਦੇ ਆ, ਇੱਕ ਨਾਮ ਬਣਾਉਣ ਦਾ ਬਹੁਤ ਜ਼ਿਆਦਾ ਚਾਅ ਹੈਗਾ ਕਿ ਮੈਨੂੰ ਹੋਰ ਕੋਈ ਹੈ ਤਾਂ ਹੈ ਨਹੀਂ ਹੈ ਕਿ ਮੈਨੂੰ ਰੋਟੀ ਨਹੀਂ ਮਿਲਣੀ ਵਗੈਰਾ, ਕਿ ਅਸੀਂ ਸ- ਸਾਥ ਹੈਗੇ ਆ, ਸਾਥ ਰੱਬ ਦਾ ਰੱਬ ਦਾ ਹੱਥ ਦਾ ਹੁਨਰ ਦਿੱਤਾ ਹੋਇਆ ਵਾ, ਉਹਨੂੰ ਅੱਗੇ ਵਧਾਉਂਦੇ ਲੈ ਕੇ ਜਾਈਏ ਅੱਗੇ ਤੱਕ।
ਮੈਨੂੰ ਪਤਾ ਚੱਲਿਆ ਕਿ ਤੁਹਾਡੇ ਪਿਤਾ ਜੀ ਦਾ ਸੁਪਨਾ ਸੀ ਕਿ ਤੁਸੀਂ ਇੰਜੀਨੀਅਰ ਬਣੋ। ਪਿਤਾ ਜੀ ਦਾ ਸੁਪਨਾ ਤਾਂ ਪੂਰਾ ਹੋਇਆ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ। ਤੁਹਾਡਾ ਆਪਣਾ ਕੀ ਸੁਪਨਾ ਸੀ, ਕੀ ਬਣਨਾ ਚਾਹੁੰਦੇ ਸੀ ਵੈਸੇ ਤੁਸੀਂ?
ਮੈਂ ਖੁਦ ਇੱਕ ਕੀ ਕਹਿੰਦੇ ਇੱਕ ਰਾਈਡਰ ਬਣਨਾ ਚਾਹੁੰਦਾ ਸੀ। ਮੈਂ ਕਾਫੀ ਹਰ ਜਗ੍ਹਾ ਪੂਰਾ ਪੂਰਾ ਇੰਡੀਆ ਦੇਖਾ, ਪੂਰਾ ਵਰਲਡ ਦੇਖਾ ਮੈਂ। ਮੇਰਾ ਤਾਂ ਇਹੀ ਸੁਪਨਾ ਹੈਗਾ ਵਾ। ਤੇ ਬਾਕੀ ਆਹ ਕੰਮ, ਉਸ ਤੋਂ ਬਾਅਦ ਆਹ ਕੰਮ ਮੇਰਾ ਇੱਕ ਇੱਕ ਦੂਜਾ ਸੁਪਨਾ ਬਣ ਗਿਆ ਕਿ ਮੈਂ ਕਿ ਯਾਰ ਇਹ ਕੰਮ ਨੂੰ ਨਾ ਹਰ ਇੱਕ ਸ਼ਹਿਰ ਦੇ ਵਿੱਚ ਖੋਲ੍ਹਾਂ, ਕਿ ਮੈਂ ਇੱਕ ਰਾਈਡਿੰਗ ਦੇ ਨਾਲ ਨਾਲ ਨਾ ਉਸ ਜਗ੍ਹਾ ਦੇ ਵਿੱਚ ਵੀ ਪਹੁੰਚ ਸਕਾਂ ਮੈਂ, ਕਿ ਮੈਂ ਉਸ ਜਗ੍ਹਾ 'ਤੇ ਰਹਿ ਸਕਾਂ, ਕਿ ਜਿਵੇਂ ਸਮਝ ਲਓ ਇੱਕ ਰਾਈਡਿੰਗ ਕਰ ਰਿਹਾ ਮੈਂ ਤੇ ਮੇਰਾ ਹਰ ਇੱਕ ਜਗ੍ਹਾ 'ਤੇ ਮੇਰਾ ਆਊਟਲੈਟ ਹੈਗਾ ਵਾ, ਤੇ ਮੈਂ ਉੱਥੇ ਇੱਕ ਹਿਸਾਬ ਨਾਲ ਰਾਈਡਿੰਗ ਵੀ ਕਰ ਰਿਹਾ, ਲੋਕਾਂ ਦੇ ਉੱਥੇ ਪਹੁੰਚ ਵੀ ਰਿਹਾ ਵਾਂ ਤੇ ਇੱਕ ਮੇਰਾ ਸੁਪਨਾ ਵੀ ਪੂਰਾ ਹੋ ਰਿਹਾ।
ਮੈਨੂੰ ਇਹ ਦੱਸੋ, ਜਦੋਂ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਸਿੱਧਾ ਸਮੋਸੇ ਤਲਣਾ ਸ਼ੁਰੂ ਕੀਤਾ ਤੇ ਜਿਹੜੇ ਪਿਤਾ ਜੀ ਨੇ ਤੁਹਾਡੇ ਲਈ ਇੰਨੇ ਵ- ਵੱਡੇ ਸੁਪਨੇ ਸਜਾਏ ਸੀ, ਉਹਨਾਂ ਦੇ ਮਨ ਤੇ ਕੀ ਬੀਤੀ ਕਿ ਮੁੰਡਾ ਸਮੋਸੇ ਤਲ ਰਿਹਾ ਹੁਣ?
ਉਹ ਤਾਂ ਥੋੜ੍ਹਾ ਜਿਹਾ ਦੇਖੋ, ਮਾਂ ਪਿਓ ਨੂੰ ਤਾਂ ਝਟਕਾ ਵੱਜਦਾ ਹੀ ਆ, ਯਾਰ ਮੇਰਾ ਮੁੰਡਾ ਕੀ ਕਹਿੰਦੇ ਇੰਜੀਨੀਅਰ ਦੀ ਬਜਾਏ ਆਹ ਕੀ ਕਰਨ ਲੱਗ ਪਿਆ ਵਾ, ਇਹ ਕਿਹੜੇ ਇੰਜੀਨੀਅਰ ਦੇ ਇੰਜੀਨੀਅਰ ਬਣ ਗਿਆ ਵਾ। ਤੇ ਘਰ ਦੇ ਤਾਂ ਬੜਾ ਬੋਲਦੇ ਰਹੇ, ਕਾਫੀ ਚੀਜ਼ਾਂ ਕਹਿੰਦੇ ਰਹੇ। ਫਿਰ ਉਹ ਥੋੜ੍ਹਾ ਬਹੁਤਾ ਜਿਵੇਂ ਜਿਵੇਂ ਟਾਈਮ ਬੀਤਦਾ ਗਿਆ, ਉਵੇਂ ਉਵੇਂ ਲੋਕ ਪਾਪਾ ਦੇ ਵਾ ਗੁੱਸਾ ਵੀ ਥੋੜ੍ਹਾ ਸ਼ਾਂਤ ਹੁੰਦਾ ਗਿਆ। ਹੁਣ ਆਉਂਦੇ ਆ, ਦੁਕਾਨ 'ਤੇ ਵੀ ਆਉਂਦੇ ਆ, ਮਿਲ ਕੇ ਜਾਂਦੇ ਨੇ। ਉਹ ਹਜੇ ਵੀ ਉਹਨਾਂ ਨੇ ਅੰਦਰ ਅੰਦਰ ਇੱਕ ਗੁੱਸਾ ਤਾਂ ਹੈ ਹੀ ਹੈ, ਤੂੰ ਜੋਬ ਕਰ ਕੀ ਯਾਰ। ਮਗਰ ਫਿਰ ਮੈਂ ਵੀ ਕਹਿੰਦਾ ਨਹੀਂ ਯਾਰ, ਮੈਂ ਜਿੱਦ ਫੜ ਕੇ ਬੈਠਾ, ਮੈਨੂੰ ਕੰਮ ਨੂੰ ਵਧਾਉਣਾ ਹੈ ਮੈਂ ਜਿਨ੍ਹਾਂ ਜਿਨ੍ਹਾਂ ਨੂੰ ਕਿਹਾ ਵਾ ਮੈਂ ਇਸ ਕੰਮ ਨੂੰ ਅੱਗੇ ਤੱਕ ਲੈ ਕੇ ਜਾਣਾ ਤੇ ਮੈਂ ਲੈ ਕੇ ਜਾਊਂਗਾ, ਚਾਹੇ ਜਿੰਨੀ ਮਰਜ਼ੀ ਮਿਹਨਤ ਕਰਨੀ ਪਵੇ। ਥੋੜ੍ਹਾ ਨਹੀਂ, ਮੈਨੂੰ ਮੈਨੂੰ ਹਾਰਡ ਜੋ ਮਾਰਨਾ ਪਵੇ ਨਾ, ਜਿੰਨਾ ਮਿਹਨਤ ਜੋ ਰੱਬ ਕਹੇਗਾ ਨਾ ਮੈਂ ਕਰਦਾ ਰਹੂੰਗਾ। ਮੇਰੇ ਨਾਲ ਅੰਕਲ ਦਾ ਸਾਥ ਹੈਗਾ ਵਾ ਤੇ ਅੰਕਲ ਨਾਲ ਚੱਲੀ ਜਾਂਦੇ ਆ।
ਇੰਜੀਨੀਅਰ ਸਾਹਿਬ, ਸਮੋਸੇ ਵੀ ਜ਼ਿਆਦਾਤਰ ਆਲੂ ਵਾਲੇ ਸੁਣਨ ਦੇ ਵਿੱਚ ਆਉਂਦੇ ਆ। ਅਸੀਂ ਸਦੀਆਂ ਤੋਂ ਸੁਣਦੇ ਆ ਰਹੇ ਹਾਂ ਜੀ ਆਲੂ ਦੇ ਬਿਨਾਂ ਸਮੋਸਾ ਅਧੂਰਾ ਹੈ, ਪਰ ਤੁਸੀਂ ਇਹ ਵੀ ਰੈਸਪੀ ਬਦਲ ਛੱਡੀ ਹੈ। ਇਹ ਇੰਜੀਨੀਅਰ ਵਾਲਾ ਦਿਮਾਗ ਕਿਵੇਂ ਵਰਤਿਆ ਜੀ? ਇੰਜੀਨੀਅਰ ਸਾਹਿਬ ਨੇ ਸਮੋਸਿਆਂ ਦੇ ਵਿੱਚ ਪੀਜ਼ਾ ਪਾਤਾ ਤਾਂ ਨਾਲ ਦੀ ਨਾਲ ਹੀ ਪਾਲਕ ਵਾਲੇ ਸਮੋਸੇ ਤੇ ਪਨੀਰ ਵਾਲੇ ਸਮੋਸੇ ਬਣਾਤੇ ਨੇ। ਇਹ ਵੀ ਤੁਹਾਡੇ ਮਨ ਦੇ ਵਿਚਾਰ ਬਣੇ?
ਨਹੀਂ, ਆਹ ਦੇਖੋ ਨਾ ਕੀ ਕਹਿੰਦੇ, ਜਿਵੇਂ ਕਿ ਮੈਂ ਇੱਕ ਇੰਜੀਨੀਅਰ ਹਾਂ, ਲੋਕੀ ਸੋਚਦੇ ਆ ਕਿ ਯਾਰ ਆਲੂ ਵਾਲੇ ਨਹੀਂ, ਸੋਚਦੇ ਕੀ ਹੈ ਲੋਕੀ ਖਾਂਦੇ ਪਏ ਆ ਇਹ ਆਲੂ ਵਾਲੇ ਸਮੋਸੇ। ਮੈਂ ਬੋਲਿਆ ਯਾਰ ਕੁਝ ਅਲੱਗ ਕਰੀਏ ਯਾਰ, ਲੋਕਾਂ ਦੇ ਅੰਦਰ ਨਾ ਆਲੂ ਹੀ ਲ- ਸਾਰੇ ਨਾ ਆਲੂ ਭਰਤੇ ਹੋਏ ਆ, ਕੀ ਕਹਿੰਦੇ ਆ, ਢਿੱਡ ਦੇ ਵਿੱਚ ਆਲੂ ਆਲੂ ਢਿੱਡ ਵਧਾਤੇ ਹੋਏ ਆ, ਤੇ ਮੈਂ ਇਹ ਕੁਝ ਹੈਲਥੀ ਲਗਾ। ਹੁਣ ਉਹ ਮੈਦੇ 'ਚ ਦਿੰਦੇ ਆ। ਮੈਂ ਪਹਿਲੀ ਗੱਲ ਜਿਹੜਾ ਮੈਂ ਪਾਲਕ ਪਨੀਰ ਦਾ ਸਮੋਸਾ ਬਣਾਉਂਦਾ, ਜਿਹੜਾ ਉਹਦੀ ਪਰਤ ਹੁੰਦੀ ਉਹ ਆਟੇ ਦੀ ਹੁੰਦੀ ਹੈ। ਉਸ ਤੋਂ ਬਾਅਦ ਉਹਦੇ ਵਿੱਚ ਪਨੀਰ ਹੈਗਾ ਵਾ, ਕਾਫੀ ਚੀਜ਼ਾਂ ਵਰਾਇਟੀ, ਉਹ ਪਾਲਕ ਪਨੀਰ ਦਾ ਸਮੋਸਾ ਵੇਚਦਾ ਤੇ ਨਾਲ ਪੀਜ਼ਾ ਵਾਲਾ ਸਮੋਸਾ, ਜੇ ਮੇ ਬੀ ਉਹ ਕੀ ਕਹਿੰਦੇ ਬੇਕ ਕਰਕੇ ਬਣਾਉਂਦੇ, ਮੈਂ ਫਰਾਈ ਕਰਕੇ ਬਣਾਉਂਦਾ, ਬਸ ਇਹ ਫਰਕ ਹੈਗਾ ਵਾ। ਪੀਜ਼ਾ ਸਮੋਸਾ, ਕੌਣ ਚੀਜ਼ ਸਮੋਸਾ, ਜੋ ਮੈਂ ਕਹਿੰਦਾ ਪੂਰੇ ਅੰਮ੍ਰਿਤਸਰ ਵੀ ਘੁੰਮ ਲਓ ਨਾ, ਪੂਰੇ ਅੰਮ੍ਰਿਤਸਰ ਦੇ ਵਿੱਚ ਆਹ ਸਮੋਸੇ ਮਿਲਣੇ ਹੀ ਨਹੀਂ ਹੈ, ਇਹ ਮੈਂ ਗਰੰਟੀ ਦੇ ਨਾਲ ਕਹਿ ਸਕਦਾ ਗਾ।
ਇੰਜੀਨੀਅਰ ਸਾਹਿਬ, ਮੈਨੂੰ ਇਹ ਦੱਸੋ ਕਿੰਨੇ ਚਿਰ ਤੋਂ ਤੁਸੀਂ ਸਮੋਸੇ ਬਣਾ ਰਹੇ ਹੋ? ਤੇ ਸਾਨੂੰ ਪਤਾ ਚੱਲਿਆ ਕਿ ਤੁਸੀਂ ਪਹਿਲਾਂ ਚਾਹ ਦਾ ਵੀ ਲਾਇਆ ਸੀ ਸਟਾਲ ਤੇ ਰਾਈਡਰ ਚਾਹ ਵਾਲੇ ਦੇ ਨਾਮ ਤੋਂ ਵੀ ਜਾਣੇ ਜਾਂਦੇ ਹੋ, ਤਾਂ ਇਹਦੇ ਬਾਰੇ ਜ਼ਰੂਰ ਦੱਸੋ, ਪਹਿਲਾਂ ਕਿਉਂ ਚਾਹ ਵੇਚੀ ਤੇ ਹੁਣ ਸਮੋਸੇ ਬ- ਅਹ ਵੇਚਣ ਦਾ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ?
ਹਾਂਜੀ। ਪਹਿਲਾਂ ਤਾਂ ਕੀ ਕਹਿੰਦੇ ਦੇਖੋ, ਜਦੋਂ ਮੈਂ ਸਟਾਰਟ ਕੀਤਾ ਸੀ ਮੈਨੂੰ ਤਾਂ ਚਾਹ ਤੱਕ ਨਹੀਂ ਬਣਾਉਣੀ ਆਉਂਦੀ ਸੀ, ਤੇ ਮੈਂ ਜਿਵੇਂ ਜਿਵੇਂ ਲੱਗਾ ਰਿਹਾ ਤੇ ਮੈਂ ਚਾਹ ਦਾ ਵਿੱਚ ਲੋਕਾਂ ਨੇ ਬੜਾ ਪਿਆਰ ਦਿੱਤਾ, ਬੜਾ ਵਧੀਆ ਰਿਹਾ ਮੇਰਾ ਰਿਸਪੌਂਸ ਵਗੈਰਾ। ਫਿਰ ਮੈਂ ਉਸੇ ਇੱਕ ਉਹੀ ਤੋਂ ਹੀ ਕੀ ਕਹਿੰਦੇ ਇੱਕ ਮਾਲ ਦੇ ਵਿੱਚ ਮੈਂ ਖੋਲ੍ਹਿਆ। ਮਾਲ ਤੋਂ ਬਾਅਦ ਮਾਲ ਥੋੜ੍ਹਾ ਡਾਊਨ ਹੋਣ ਦੀ ਵਜ੍ਹਾ ਤੋਂ ਮਾਲ ਦੇ ਕੀ ਕਹਿੰਦੇ ਆ, ਮਾਲ ਦੇ ਵਿੱਚ ਰਿਸਪੌਂਸ ਨਾ ਆਉਣ ਦੇ ਵਜ੍ਹਾ ਤੋਂ ਕੰਮ ਨਾ, ਉੱਥੇ ਅੰਦਰ ਕੁਛ ਹੈ ਹੀ ਨਹੀਂ ਹੈ, ਤੇ ਉੱਥੇ ਨਾ ਹਟ ਕੇ ਫਿਰ ਮੈਂ ਇਸ ਸਾਈਡ ਜਗ੍ਹਾ 'ਤੇ ਆਇਆ ਵਾਂ। ਤੇ ਇਸ ਜਗ੍ਹਾ ਦੇ ਵਿੱਚ ਵੀ ਆਉਣ ਦੇ ਵਿੱਚ ਸਮੋਸਿਆਂ ਦਾ ਵੀ ਇਸ ਲਈ ਲਿਆਇਆ ਕਿ ਮੈਂ ਕੁਛ ਨਵਾਂ ਕਰਕੇ ਲੋਕਾਂ ਦੇ ਅੰਦਰ ਮੈਂ ਕਰੇਜ਼ ਕ੍ਰੀਏਟ ਕਰ ਸਕਾਂ ਯਾਰ, ਲੋਕਾਂ ਨੂੰ ਯਾਰ ਲੱਗੇ ਯਾਰ ਖਾਣੇ ਸਮੋਸੇ ਤਾਂ ਰਾਈਡਰ ਚਾਹ ਵਾਲੇ ਕੋਲ ਖਾਣੇ ਆ। ਮੈਂ ਹਜੇ ਵੀ ਨਾਮ ਰਾਈਡਰ ਚਾਹ ਵਾਲੇ, ਰਾਈਡਰ ਸਮੋਸੇ ਵਾਲਾ ਕਿਉਂ ਨਹੀਂ ਕਹਿੰਦਾ? ਕਿਉਂ ਮੇਰਾ ਨਾਮ ਉਹੀ ਲੋਕਾਂ ਦੇ ਅੰਦਰ ਜ਼ਿਹਨ ਦੇ ਵਿੱਚ ਵਸਿਆ, ਰਾਈਡਰ ਚਾਹ ਵਾਲਾ, ਤੇ ਮੈਂ ਉਸ ਚੀਜ਼ ਨੂੰ ਅੱਗੇ ਤੱਕ ਲੈ ਕੇ ਜਾਣਾ ਚਾਹੁੰਦਾ ਗਾ।
ਤੇ ਵਿਪਨ ਜੀ, ਮੈਨੂੰ ਇਹ ਦੱਸੋ, ਜਦੋਂ ਸਮੋਸੇ ਤੇ ਚਾਹ ਦੀ ਰੇਹੜੀ ਲਾ ਲਈ ਤਾਂ ਜਿੱਥੇ ਤਾਰੀਫਾਂ ਹੁੰਦੀਆਂ ਨੇ ਉੱਥੇ ਟੀਚਰਾਂ ਵੀ ਹੁੰਦੀਆਂ ਨੇ, ਤਾਂ ਤਾਰੀਫਾਂ ਜ਼ਿਆਦੀਆਂ ਹੋਈਆਂ ਜਾਂ ਟੀਚਰਾਂ ਜ਼ਿਆਦੀਆਂ ਹੋਈਆਂ ਕਿ ਯਾਰ ਮੁੰਡਾ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਸਮੋਸੇ ਤਲਦਾ ਤੇ ਚਾਹ ਬਣਾਉਂਦਾ?
ਟੀਚਰਾਂ ਤੇ ਫੈਮਿਲੀ ਵਾਲਿਆਂ ਨੇ ਹੀ ਕੀਤੀਆਂ ਤਾਰੀਫਾਂ, ਤੇ ਬਾਹਰ ਵਾਲਿਆਂ ਨੇ ਕੀਤੀਆਂ, ਕਿਉਂਕਿ ਉਹਨਾਂ ਨੂੰ ਮੇਰੇ ਬਾਰੇ ਕੁਝ ਪਤਾ ਨਹੀਂ ਹੈਗਾ, ਜਿਹੜੇ ਬਾਹਰ ਦੇ ਗਏ ਕਿ ਉਹ ਕੀ ਹੈਗਾ ਕੀ ਨਹੀਂ ਹੈਗਾ, ਕਿੱਥੋਂ ਕਰ ਰਿਹਾ ਕੀ ਕਰ ਰਿਹਾ ਵਾ, ਉਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ। ਮੇਰਾ ਮੇਰਾ ਆਪਣਾ ਦਿਮਾਗ ਹੈਗਾ ਵਾ, ਜਿਸ ਚੀਜ਼ ਨੂੰ ਮੈਂ ਚਾਹੁੰਦਾ ਵਾਂ ਯਾਰ ਮੇਰਾ ਇਹ ਕੰਮ ਨੂੰ ਮੈਂ ਅੱਗੇ ਵਧਾਵਾਂ। ਹੁਣ ਸਮਝ ਲਓ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਟੀਚਰਾਂ, ਮੇਰੇ ਮੰਮੀ ਪਾਪਾ ਇੰਨਾ ਬੋਲਦੇ ਰਹੇ, ਬਹੁਤ ਗੁੱਸਾ ਰਹਿੰਦੇ ਰਹੇ, ਯਾਰ ਕੀ ਕਰ ਰਿਹਾ ਯਾਰ, ਕਿਉਂ ਨਾਮ ਖਰਾਬ ਕਰ ਰਿਹਾ ਵਾ ਤੂੰ, ਪੜ੍ਹ ਪੜ੍ਹ ਜਾ ਕੇ, ਕੀ ਕਹਿੰਦੇ, ਕੰਮ ਕਰ ਕਿਤੇ ਜਾ ਕੇ, ਬੋਲਦੇ ਰਹੇ। ਮੇਰੇ ਬਾਕੀ ਯਾਰਾਂ ਦੋਸਤਾਂ ਨੇ ਵੀ ਪਹਿਲਾਂ ਬੜਾ ਸਾਥ ਦਿੱਤਾ। ਮੇਰੇ ਜੋ ਪੁਰਾਣੇ ਦੋਸਤ ਹੈਗੇ ਆ, ਉਹਨਾਂ ਨੇ ਬਹੁਤ ਸਾਥ ਦਿੱਤਾ, ਜਿਹੜੇ ਅੱਜ ਦੀ ਡੇਟ ਦੇ ਵਿੱਚ ਸਾਰੇ ਕਈ ਕੈਨੇਡਾ ਚਲੇ ਗਏ, ਕੋਈ ਕਿੱਥੇ ਚਲਾ ਗਿਆ ਅਤੇ ਅਲੱਗ ਹੋ ਗਏ ਹੋਏ ਆ। ਜਿਹੜੇ ਦੁਬਾਰਾ ਬੰਦੇ ਜਿਹੜੇ ਕਹੇ ਜਾਂਦੇ ਬਾਅਦ ਜਿਹੜੇ ਬਚ ਇੱਕ ਦੋਸਤੀ ਹੁੰਦੀ ਜਿਹੜੀ ਬਚਪਨ ਤੋਂ ਹੁੰਦੀ ਹੈ, ਉਹ ਦੋਸਤੀ ਹੁੰਦੀ ਜਿਹੜੀ ਬਾਅਦ ਵਿੱਚ ਇੱਕ ਬਿਜ਼ਨਸ ਮਾਈਂਡਡ ਮਿਲਦੀ ਹੈ, ਅੱਜ ਨਹੀਂ ਤੇ ਕੱਲ੍ਹ ਹਾਏ ਹੈਲੋ ਹੋ ਗਈ, ਖਤਮ, ਉਸ ਤੋਂ ਬਾਅਦ ਨਹੀਂ। ਫਿਰ ਉਸ ਤੋਂ ਬਾਅਦ ਬਾਹਰ ਦੇ ਨੇ ਬੜਾ ਪਿਆਰ ਦਿੱਤਾ। ਲੋਕੀ ਆ ਕੇ ਜਦੋਂ ਨਾ ਐਪਰੀਸ਼ੀਏਟ ਕਰਦੇ ਕਿ ਯਾਰ ਮੁੰਡਾ ਯਾਰ ਤੂੰ ਕਰ ਰਿਹਾ, ਕੁਛ ਕਰ ਰਿਹਾ। ਹੁਣ ਮੇਰੇ ਨਾਲ ਇੱਕ ਅੰਕਲ ਜੁੜੇ ਨੇ, ਅੰਕਲ ਨੇ ਵੀ ਕਿੰਨਾ ਸਾਥ ਦਿੱਤਾ ਵਾ ਕਿ ਅੰਕਲ ਨੇ ਮੇਰਾ ਉੱਥੇ ਕੰਮ ਦੇਖਿਆ ਅਤੇ ਮੇਰਾ ਮੇਰੀ ਮਿਹਨਤ ਦੇਖੀ, ਮੇਰਾ ਕੀ ਕਹਿੰਦੇ ਮੇਰਾ ਕੰਮ ਕਰਨ ਦਾ ਤਰੀਕਾ ਦੇਖਿਆ ਅਤੇ ਉਹ ਨਾਲ ਜੁੜੇ ਨੇ ਮੇਰੇ ਨਾਲ ਅਤੇ ਪਿਆਰ ਤਾਂ ਬਹੁਤ ਦਿੱਤਾ ਵਾ। ਬਸ ਹੁਣ ਗੁੱਸਾ ਥੋੜ੍ਹਾ ਹੋਰ ਸ਼ਾਂਤ ਹੋ ਜਾਵੇ ਮੇਰੇ ਘਰਦਿਆਂ ਦਾ।
ਤਾਂ ਜ਼ਰੂਰ ਦੋਸਤੋ, ਜਿਹੜਾ ਮਿਹਨਤ ਨਾਲ ਆਪਣਾ ਪਰਿਵਾਰ ਪਾਲਣਾ ਜਾਣਦਾ, ਉਹਨੂੰ ਟੀਚਰਾਂ ਜਾਂ ਮਜ਼ਾਕ ਨਹੀਂ ਕਰਨਾ ਚਾਹੀਦਾ, ਉਹਦਾ ਹੌਸਲਾ ਵਧਾਉਣਾ ਚਾਹੀਦਾ ਹੈ। ਤਾਂ ਵਿਪਨ ਨੇ ਆਪਣੇ ਪਿਤਾ ਜੀ ਦਾ ਸੁਪਨਾ ਜ਼ਰੂਰ ਪੂਰਾ ਕੀਤਾ। ਪਿਤਾ ਜੀ ਦਾ ਸੁਪਨਾ ਕਿ ਇਹ ਮੁੰਡਾ ਇੰਜੀਨੀਅਰ ਬਣੇ, ਪਰ ਵਿਪਨ ਦਾ ਮਨ ਨਹੀਂ ਸੀ ਇੰਜੀਨੀਅਰ ਬਣਨ ਦਾ, ਫਿਰ ਵੀ ਆਪਣੇ ਪਿਤਾ ਜੀ ਦੇ ਸੁਪਨਿਆਂ ਨੂੰ ਬੂਰ ਪਾਇਆ। ਤਾਂ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਆਪਣੇ ਸੁਪਨੇ ਪੂਰੇ ਕਰ ਰਿਹਾ ਹੈ। ਵਿਪਨ ਚਾਹੁੰਦਾ ਹੈ ਕਿ ਵਧੀਆ ਬਿਜ਼ਨਸਮੈਨ ਬਣੇ, ਤਾਂ ਅੱਜ ਉਹਨੇ ਆਪਣਾ ਬ੍ਰਾਂਡ ਸ਼ੁਰੂ ਕੀਤਾ ਰਾਈਡਰ ਚਾਹ ਵਾਲੇ ਦੇ ਨਾਂ ਤੋਂ। ਤੇ ਇਹਦਾ ਹੌਸਲਾ ਵਧਾਉਣਾ ਆਪਾਂ, ਇਹਨੂੰ ਟੀਚਰਾਂ ਨਾਲ ਨਹੀਂ ਹਰਾਉਣਾ, ਕਿਉਂਕਿ ਇਹ ਟੀਚਰਾਂ ਨਾਲ ਹਰਾਉਣ ਵਾਲੇ ਜਿਹੜੇ ਨੇ ਬਹੁਤੇ ਨੇ ਤੇ ਹੌਸਲਾ ਦੇਣ ਵਾਲੇ ਬਹੁਤ ਥੋੜ੍ਹੇ ਨੇ। ਤਾਂ ਜੇ ਹੌਸਲਾ ਮਿਲਦਾ ਜਾਵੇ ਤਾਂ ਹਰ ਬੰਦਾ ਆਪਣਾ ਸੁਪਨਾ ਪੂਰਾ ਕਰ ਲੈਂਦਾ। ਤਾਂ ਵਿਪਨ ਜੀ, ਜਿਵੇਂ ਮੈਂ ਦੱਸਿਆ ਜੇ ਟੀਚਰਾਂ ਵੀ ਹੁੰਦੀਆਂ ਨੇ, ਤੇ ਜਿਹੜੇ ਯਾਰ ਦੋਸਤ ਨਾਲ ਪੜ੍ਹਦੇ ਸੀ ਉਹਨਾਂ ਦਾ ਸਾਥ ਮਿਲਿਆ ਜਾਂ ਨਹੀਂ ਮਿਲਿਆ?
ਇੱਕ ਯਾਰ ਮੇਰੇ ਨਾਲ ਹਮੇਸ਼ਾ ਖਲੋਤਾ ਹੈ, ਠੀਕ ਹੈ, ਉਹ ਮੇਰੇ ਨਾਲ ਹਮੇਸ਼ਾ ਖੜਾ ਰਹੇਗਾ, ਕੀ ਕਹਿੰਦੇ ਆ, ਉਹ ਮੈਨੂੰ ਹਮੇਸ਼ਾ ਇੱਕ ਸਾਥ ਦਿੰਦਾ ਹੈਗਾ, ਤੂੰ ਕਰ ਯਾਰ ਮੈਂ ਹੈਗਾ ਨਾ। ਜੇ ਉਹ ਉਹ ਕਿਤੇ ਫਸਿਆ ਹੁੰਦਾ ਮੈਂ ਉਹਨੂੰ ਵੀ ਕਹਿਣਾ ਤੂੰ ਕਰ ਮੈਂ ਹੈਗਾ। ਭਾਵੇਂ ਅਸੀਂ ਉਸ ਲੈਵਲ ਦੇ ਨਹੀਂ ਹੈਗੇ ਆ, ਮਗਰ ਅੱਜ ਦੀ ਡੇਟ ਦੇ ਵਿੱਚ ਮਗਰ ਨਾ ਅਸੀਂ ਇੱਕ ਦੂਜੇ ਸਾਥ ਇੰਨਾ ਦਿੰਦੇ ਆ ਨਾ। ਮੇਰਾ ਇੱਕ ਉਹ ਮੈਂ ਲਾਈਫ ਦੇ ਵਿੱਚ ਉਸ ਬੰਦੇ ਨੂੰ ਕਦੀ ਨਹੀਂ ਭੁੱਲਾਂਗਾ, ਕਿਉਂਕਿ ਮੇਰੇ ਨਾਲ ਬਚਪਨ ਤੋਂ ਮੇਰੇ ਨਾਲ ਪੜ੍ਹਿਆ ਵਾ ਅਤੇ ਮੇਰੇ ਬਚਪਨ ਤੋਂ ਅੱਜ ਵੀ ਮੇਰੇ ਨਾਲ ਖੜ੍ਹਾ ਹੈਗਾ ਵਾ, ਇੱਥੇ ਹੀ ਹੈਗਾ ਵਾ, ਉਹ ਵੀ ਇੰਜੀਨੀਅਰ ਹੈਗਾ ਵਾ, ਠੀਕ ਹੈ। ਅਤੇ ਮਗਰ ਨਾ ਉਹ ਇੰਨਾ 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 ਵਧੀਆ ਬੰਦਾ ਨਾ, ਮੈਂ ਲਾਈਫ ਦੇ ਵਿੱਚ ਉਹਦੇ ਵਰਗਾ ਮੈਂ ਆਪਣਾ ਯਾਰ ਨਹੀਂ ਪਾਇਆ ਕੋਈ। ਕਿ ਮੈਂ ਨਾ ਕਦੀ ਮੈਂ ਫਸਿਆ ਹੋਵਾਂ ਨਾ, ਕਿ ਇੱਕ ਫਾਈਨੈਂਸ਼ਲੀ ਨਹੀਂ, ਕੋਈ ਜਗ੍ਹਾ 'ਤੇ ਮੈਂ ਫਸਿਆ ਹੋਵਾਂ, ਮੈਂ ਭਾਵੇਂ ਕਿੱਥੇ ਵੀ ਫਸਿਆ ਹੋਵਾਂ, ਉਹਨੇ ਚਾਹੇ ਰਾਤ ਦੇ ਇੱਕ ਵੱਜ ਰਹੇ ਹੋਣ ਨਾ, ਉਹਨੇ ਤੁਰ ਕੇ ਆਉਣਾ। ਜਦੋਂ ਮੈਂ ਮੈਂ ਇੱਕ ਵਾਰੀ ਫੋਨ ਕਰਦਾ, ਕੀ ਲੋੜ ਆ, ਮੈਂ ਆ ਗਿਆ ਬਸ, ਉਹ ਯਾਰ ਹੈਗਾ। ਬਾਕੀ ਕੀ ਕਹਿੰਦੇ ਯਾਰ, ਮੇਰੀ ਲੜਾਈ ਹੋ ਜਾਏ ਨਾ, ਮੈਂ ਉਹ ਕੋਈ ਨੇ ਨਹੀਂ ਆਉਣਾ, ਜਾਂ ਫਿਰ ਮੰਮੀ ਪਾਪਾ ਆਉਣਗੇ।
ਮਤਲਬ ਅੱਜ ਵੀ ਉਸ ਯਾਰ ਤੇ ਮਾਣ ਪੂਰਾ ਹੈ, ਜੇ ਜੇ ਲੋੜ ਪਈ ਤਾਂ ਹਾਜ਼ਰ ਹੈ ਉਹ ਤੁਹਾਡੇ ਲਈ।
ਪੂਰਾ ਹਾਜ਼ਰ ਹੈ। ਇੱਕ ਮੇਰੇ ਅੰਕਲ ਹੈਗੇ ਆ, ਹਾਂ, ਇਹ ਜਿਨ੍ਹਾਂ ਦਾ ਮੇਰਾ ਸਾਥ ਹੈਗਾ ਵਾ, ਕੀ ਕਹਿੰਦੇ ਆ, ਜਿਨ੍ਹਾਂ ਨੂੰ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਖੜਾ ਕੀਤਾ ਹੋਇਆ ਵਾ ਹਜੇ ਤੱਕ, ਕਿ ਅੱਜ ਕੀ ਕਹਿੰਦੇ ਮੇਰੇ ਨਾਲ ਮੰਮ- ਮੇਰੇ ਮਾਂ ਪਿਓ ਦੇ ਬਰਾਬਰ ਨੇ ਆ, ਕਿਉਂਕਿ ਇੱਕ ਸ-
ਵਿਪਨ ਜੀ, ਪਿਤਾ ਜੀ ਨੇ ਇਹ ਨਹੀਂ ਬੋਲਿਆ ਕਿ ਬੜੇ ਪੈਸੇ ਲਾਤੇ ਨੇ ਇੰਜੀਨੀਅਰ ਦੀ ਪੜ੍ਹਾਈ ਤੇ, ਤਾਂ ਚਾਹ ਦੇ ਰੇਹੜੀ ਲਾਉਣ ਨਾਲ ਇੰਨੇ ਪੈਸੇ ਪੂਰੇ ਨਹੀਂ ਹੋਣੇ, ਤਾਂ ਕੀ ਮਨ ਦੇ ਵਿੱਚ ਵਿਚਾਰ ਆਏ ਉਹਨਾਂ ਦੇ ਕਿ ਇੰਨੇ ਪੈਸੇ ਬਰਬਾਦ ਹੋਏ ਨੇ ਸਾਡੇ, ਜਾਂ ਮੁੰਡਾ ਹੁਣ ਉਹਨੇ ਪੈਸੇ ਬਣਾ ਲਏ ਜਾਂ ਜਿੰਨੇ ਵੀ ਪੈਸੇ ਲਾਤੇ ਨੇ?
ਹਾਂ ਸਰ, ਕਿਉਂ ਨਹੀਂ, ਕੀ ਕਹਿੰਦੇ ਆ, ਦੇਖੋ ਇਹ ਤਾਂ ਹੈ ਨਹੀਂ ਹੈ ਕੀ ਕਹਿੰਦੇ ਚਾਹ ਦੇ ਨਾਲ ਇੱਕ ਕੀ ਕਹਿੰਦੇ ਕੰਮ ਹੈ ਨਾ, ਭਾਵੇਂ ਇੰਜੀਨੀਅਰ ਤੋਂ ਪੈਸਾ ਕਮਾ ਲਾ, ਭਾਵੇਂ ਤੋਂ ਪੈਸਾ ਪੂਰੇ ਕਰਨੇ ਥੋੜ੍ਹਾ ਹੌਲੀ, ਅੱਜ ਨਹੀਂ ਤਾਂ ਕੱਲ੍ਹ ਹੋ ਜਾਣਗੇ। ਉਹ 'ਚ ਸ਼ੁਰੂਆਤ ਦੇ ਵਿੱਚ ਵੀ ਮੈਨੂੰ ਸਟਰਗਲ ਹੀ ਕਰਨੀ ਪੈਣੀ ਹੈ, ਟਾਈਮ ਦੇਣਾ ਪੈਣਾ ਵਾ ਕੰਮ ਨੂੰ, ਥੋੜ੍ਹਾ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਵਧੇਗਾ। ਇਹਨੂੰ ਥੋ- ਇਹਨੂੰ ਜ਼ਿਆਦਾ ਟਾਈਮ ਦੇ ਦਿੱਤਾ ਨਾ ਮੈਂ, ਇਹਨੇ ਮੈਨੂੰ ਬਹੁਤ ਕੁਝ ਦੇਣਾ। ਇਹਨੇ ਅੱਜ ਮੈਨੂੰ ਜੇ ਮੈਂ ਪੰਜ ਹਜ਼ਾਰ ਦੇ ਰਿਹਾ ਨਾ, ਤਾਂ ਕੱਲ੍ਹ ਉਹਨੇ ਮੈਨੂੰ ਲੱਖਾਂ ਦੇਣੇ ਆ। ਤੇ ਮੈਨੂੰ ਮੈਨੂੰ ਪੰਜ ਹਜ਼ਾਰ ਨਹੀਂ ਚਾਹੀਦਾ ਨਾ, ਮੈਨੂੰ ਲੱਖਾਂ ਚਾਹੀਦਾ, ਕਰੋੜਾਂ ਚਾਹੀਦਾ ਹੈਗਾ। ਮੈਂ ਮਿਹਨਤ ਨਾਲ ਕਮਾਉਣਾ ਹੈਗਾ, ਕਿ ਇਹ ਨਹੀਂ ਹੈ ਕਿ ਯਾਰ ਯਾਰ ਇਹ ਨਹੀਂ ਕਰਨਾ ਤੂੰ ਯਾਰ। ਮੈਂ ਦਿਮਾਗ 'ਚ ਕਦੀ ਆਇਆ ਥੋਟ ਥੋਟ ਹੀ ਨਹੀਂ ਆਇਆ ਕਿ ਕਹਿੰਦੇ ਯਾਰ ਮੈਂ ਇੰਜੀਨੀਅਰਿੰਗ ਕਰਾਂ ਲਾਈਫ ਦੇ, ਮੈਨੂੰ ਆਪਣਾ ਬਸ ਇਹੀ ਚੱਲਦਾ ਰਹੇ।
ਵਿਪਨ ਜੀ, ਕਦੀ ਸੋਚਿਆ ਜੇ ਇੰਜੀਨੀਅਰ ਬਣ ਜਾਂਦੇ ਤਾਂ ਪੁਲ ਓਨੇ ਸਿੱਧੇ ਨਹੀਂ ਬਣਨੇ ਜਾਂ ਬਿਲਡਿੰਗਾਂ ਉਹਨੀਆਂ ਸਿੱਧੀਆਂ ਨਹੀਂ ਬਣਨੀਆਂ, ਜਿੰਨੇ ਵਧੀਆ ਸਮੋਸੇ ਤਲ ਲੈਂਦੇ ਹੋ ਜਾਂ ਜਿੰਨੇ ਵਧੀਆ ਸਮੋਸੇ ਬਣਾ ਲੈਂਦੇ ਹੋ?
ਨਹੀਂ ਸਰ, ਮੈਂ ਹਜੇ ਵੀ ਡਿਜ਼ਾਈਨ ਦਿੰਦਾ ਵਾਂ। ਕੋਈ ਕਸਟਮਰ ਕੋਈ ਆਂਦਾ ਵਾ, ਉਹ ਡਿਜ਼ਾਈਨ ਮੰਗਦਾ ਹੈਗਾ ਵਾ, ਤੇ ਮੈਂ ਸਾਈਡ 'ਤੇ ਕੀ ਕਹਿੰਦੇ ਰਾਤ ਦੇ ਇੱਕ ਇੱਕ ਵਜੇ ਜਾ ਕੇ ਮੈਂ ਡਿਜ਼ਾਈਨ ਤਿਆਰ ਕਰਕੇ ਦਿੰਦਾ ਵਾਂ ਉਹਨਾਂ ਨੂੰ। ਬੋਲਦੇ ਨਹੀਂ, ਭਾਵੇਂ ਘਰਾਂ ਦੇ ਦਿੰਦਾ ਵਾਂ। ਮੈਂ ਕੰਮ ਕਰਦਾ ਗਾ, ਇਹ ਨਹੀਂ ਹੈ ਮੈਂ ਆਪਣਾ ਜ- ਜਿਹੜਾ ਕੀ ਕਹਿੰਦੇ ਮੈਂ ਪੜ੍ਹਾਈ ਕੀਤੀ ਉਸ ਚੀਜ਼ ਦਾ ਮੈਂ ਪਿੱਛੇ ਨਹੀਂ ਛੱਡਿਆ ਉਹਨੂੰ ਵੀ, ਉਹ ਵੀ ਮੈਂ ਕਰਦਾ ਵਾਂ। ਮਗਰ ਮੈਨੂੰ ਜਿੱਥੋਂ ਮੈਂ ਥੋੜ੍ਹਾ ਬਹੁਤਾ ਪੈਸਾ ਆਵੇ ਕਿ ਮੈਂ ਆਪਣਾ ਮੇਬੀ ਇੱਥੋਂ ਰੈਂਟ ਨਾ ਨਿਕਲ ਪਾਵੇ, ਮੈਂ ਉੱਥੋਂ ਵੀ ਪੂਰਾ ਕਰ ਸਕਾਂ। ਜੇ ਮੈਂ ਇੱਥੋਂ ਰੈਂਟ ਕੱਢ ਰਿਹਾ ਵਾਂ, ਵਧੀਆ ਚੱਲ ਰਿਹਾ ਵਾ, ਹਰ ਚੀਜ਼ ਮੈਂ ਪੂਰੀ ਕਰ ਸਕਾਂ ਕਿ ਮੈਨੂੰ ਮੈਂ ਕਿਸੇ ਨੂੰ ਪਰੇਸ਼ਾਨੀ ਨਹੀਂ ਦੇਣਾ ਚਾਹੁੰਦਾ, ਕਿ ਮੈਂ ਖੁਦ ਪਰੇਸ਼ਾਨ ਹੋ ਲਾਂਗਾ ਮਗਰ ਕਿਸੇ ਨੂੰ ਪਰੇਸ਼ਾਨ ਨਹੀਂ ਦੇਣਾ। ਮੈਨੂੰ ਨਾ ਅੰਦਰ ਅੰਦਰ ਚੁੱਭਦਾ ਰਹਿੰਦਾ ਮੈਂ ਕਿਸੇ ਨੂੰ ਪਰੇਸ਼ਾਨ ਕਰਦਾ ਜਦੋਂ। ਤੇ ਮੈਂ ਮੰਮੀ ਪਾਪਾ ਨੂੰ ਬੜਾ ਪਰੇਸ਼ਾਨ ਕੀਤਾ। ਇਹਨੂੰ ਉਸ ਚੀਜ਼ ਨੂੰ ਲੈ ਕੇ ਨਾ ਮੈਂ ਪਾਪਾ ਨੂੰ ਨਾ ਉਹ ਚੀਜ਼ ਕਰਕੇ ਦਿਖਾਣੀ ਹੈ ਉਹਨਾਂ ਦੇ ਵਿੱਚ ਕਿ ਮੈਂ ਪ- ਪਾਪਾ ਕਹਿੰਦੇ ਯਾਰ ਮੇਰੇ ਛਾਤੀ ਠੋਕ ਕੇ ਕਹਿਣਾ ਯਾਰ ਮੇਰੇ ਮੁੰਡੇ ਨੇ ਕੀਤਾ ਹੈ। ਮੈਂ ਇਹ ਚਾਹੁੰਦਾ ਕਿ ਪਾਪਾ ਹਰ ਕਿਸੇ ਨੂੰ ਕਹਿ ਸਕਣ ਯਾਰ ਮੇਰੇ ਆਹ ਮੇਰਾ ਮੁੰਡਾ ਹੈ, ਇਹਨੇ ਕੀਤਾ ਹੈ।
ਇਹ ਵਿਪਨ ਜੀ, ਹਰੇ ਹਰੇ ਸਮੋਸੇ ਤਲੀ ਜਾ ਰਹੇ ਹੋ ਤਾਂ ਪੀਜ਼ਾ ਵੀ ਪਾਈ ਜਾ ਰਹੇ ਹੋ ਸਮੋਸਿਆਂ ਦੇ ਵਿੱਚ। ਇਹ ਰੈਸਪੀ ਮਨ ਦਾ ਵਿਚਾਰ ਸੀ ਜਾਂ ਕਿਤੋਂ ਤੁਹਾਡੇ ਤੁਸੀਂ ਸੁਣੀ ਜੀ ਜਾਂ ਰੈਸਟੋਰੈਂਟ ਦੇ ਵਿੱਚ ਦੇਖੀ ਸੀ? ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਕਿ ਪੀਜ਼ਾ ਜਿਹੜਾ ਉਹਨੂੰ ਰ- ਸਮੋਸੇ ਦੇ ਵਿੱਚ ਪਾਉਣਾ ਤੇ ਹਰੇ ਹਰੇ ਸਮੋਸੇ ਬਣਾਉਣੇ ਨੇ?
ਅ, ਇਹ ਮੈਂ ਰਾਈਡਿੰਗ ਕਰਦੇ ਕਰਦੇ ਦੇਖਿਆ ਸੀ ਕਿ ਕਹਿੰਦੇ ਆ ਕਿਤੇ ਨਾ ਹੀ ਸੁਣਿਆ ਹੈਗਾ ਸੀ, ਉੱਥੇ ਮੈਂ ਖਾਧਾ ਨਹੀਂ ਗਿਆ। ਪਾਲਕ ਪਨੀਰ ਦਾ ਸਮੋਸਾ ਜ਼ਰੂਰ ਖਾਧਾ ਰਾਜਸਥਾਨ ਦੇ ਵਿੱਚ। ਤੇ ਮੈਨੂੰ ਨਾ ਟੇਸਟ ਦੇਖ ਕੇ ਨਾ, ਇੱਕ ਦੇਖੋ ਮੈਂ ਸ਼ੈਫ ਬੰਦਾ ਹੋ ਗਿਆ, ਇੱਕ ਬ- ਕੀ ਕਹਿੰਦੇ ਹਰ ਚੀਜ਼ ਬਣਾਉਂਦਾ ਹੈਗਾ, ਤੇ ਮੈਨੂੰ ਟੇਸਟ ਤੋਂ ਪਤਾ ਲੱਗਦਾ ਕੀ ਕੀ ਪਿਆ ਹੋਏਗਾ ਇਹਦੇ ਵਿੱਚ। ਤੇ ਮੈਨੂੰ ਨਾ ਇੱਕ ਇੱਕ ਅੰਦਰੋਂ ਚਾਅ ਹੋ ਗਿਆ ਯਾਰ ਆਪਣੇ ਸ਼ਹਿਰ ਵੀ ਸਟਾਰਟ ਕਰਦੇ ਹੈਗੇ ਯਾਰ, ਇਹ ਇਹ ਪਾਲਕ ਕੁਛ ਅਲੱਗ ਦਿਖੇਗਾ। ਤੇ ਮੈਂ ਨਾ ਉੱਥੇ ਪੁੱਛਿਆ ਲੋਕਾਂ ਨੂੰ ਕੀ ਦਾ ਕੀ ਪਾ ਰਹੇ ਹੋ, ਕੀ ਕਿੱਦਾਂ ਕਰ ਰਹੇ ਹੋ। ਮੈਂ ਉਸ ਚੀਜ਼ ਨੂੰ ਪੁੱਛਿਆ, ਫਿਰ ਮੈਂ ਉਹੀ ਚੀਜ਼ ਲੈ ਕੇ ਇੱਥੇ ਆਇਆ ਵਾਂ ਕਿ ਇਹ ਲੋਕਾਂ ਨੂੰ ਨਾ ਕੁਛ ਅਲੱਗ ਮਿਲੇਗਾ ਇੱਥੇ। ਮੈਂ ਉਹੀ ਚੀਜ਼ ਦੇਖੋ, ਇਹ ਤਾਂ ਹੈ ਨਹੀਂ ਕਿ ਕਹਿੰਦੇ ਕੋਈ ਚੀਜ਼ ਨਵੀਂ ਚੀਜ਼ ਤਿਆਰ ਹੋ ਰਹੀ ਆ। ਹੁਣ ਪੀਜ਼ਾ ਸਮੋਸਾ ਇਹ ਪੂਰੇ ਅੰਮ੍ਰਿਤਸਰ ਵੀ ਕਿੱਥੇ ਵੀ ਨਹੀਂ ਮਿਲਦਾ, ਪੂਰੇ ਇੰਡੀਆ ਦਾ ਮਤਲਬ ਤੁਸੀਂ ਸਰਚ ਮਾਰ ਕੇ ਦੇਖ ਲਓ, ਪੀਜ਼ਾ ਸਮੋਸਾ ਕੋਈ ਨਹੀਂ ਦਿੰਦਾ, ਸਿਰਫ ਮੈਂ ਦਿੰਦਾ ਵਾਂ। ਕੋਈ ਇੱਥੇ ਵੀ ਸਰਚ, ਕਿ ਕੋਈ YouTube ਤੇ ਸਰਚ ਹੈ ਜਾਂ ਨੈਟ ਤੇ ਸਰਚ ਮਾਰ ਲਓ, ਪੀਜ਼ਾ ਸਮੋਸਾ ਕੋਈ ਨਹੀਂ ਦਿੰਦਾ। ਤੇ ਉਹ ਚੀਜ਼ ਨੂੰ ਨਾ ਮੈਂ ਅੱਗੇ ਲੈ ਕੇ ਜਾਣਾ ਚਾਹੁੰਦਾ ਕਿ ਮੇਰੇ ਲੋਕਾਂ ਨੂੰ ਪਸੰਦ ਆਵੇ ਉਹ ਪੀਜ਼ਾ ਸਮੋਸਾ, ਇੰਨਾ ਪਸੰਦ ਆਵੇ ਕਿ ਉਹ ਪੀਜ਼ਾ ਛੱਡ ਕੇ ਪੀਜ਼ਾ ਸਮੋਸਾ ਖਾਣ।
ਹੁਣ ਸੁਪਨਾ ਜੀ ਹੈ ਸਜਾਇਆ ਹੋਇਆ ਕਿ ਇਹ ਰਾਈਡਰ ਚਾਹ ਵਾਲਾ ਇਸੇ ਸਟਾਲ ਤਾਈਂ ਸੀਮਿਤ ਰਹਿਣਾ ਚਾਹੁੰਦਾ ਜਾਂ ਰਾਈਡਰ ਚਾਹ ਵਾਲਾ ਦੁਨੀਆ ਦੇ ਵਿੱਚ ਫੇਮਸ ਹੋਣਾ ਚਾਹੁੰਦਾ, ਮਸ਼ਹੂਰ ਹੋਣਾ ਚਾਹੁੰਦਾ। ਜਿਵੇਂ ਸਾਡੇ ਮੋਦੀ ਜੀ ਪ੍ਰਧਾਨ ਮੰਤਰੀ ਵੀ ਆਂਦੇ ਚਾਹ ਬ- ਅ, ਬਣਾਉਂਦੇ ਰਹੇ ਨੇ, ਤਾਂ ਅੱਜ ਪੂਰੀ ਦੁਨੀਆ ਦੇ ਵਿੱਚ ਨਾਂ ਹੈ ਕਿ ਪ੍ਰਧਾਨ ਮੰਤਰੀ ਜਿਹੜਾ ਭਾਰਤ ਦਾ ਉਹ ਚਾਹ ਵਾਲਾ ਜ਼ਰੂਰ ਹੈ, ਪਰ ਅੱਜ ਦੇਸ਼ ਸੰਭਾਲ ਰਿਹਾ। ਕੀ ਸੁਪਨੇ ਸਜਾਏ ਨੇ ਤੁਸੀਂ?
ਮੈਂ ਦੇਸ਼ ਤੇ ਸੰਭਾਲ ਨਹੀਂ ਸਕਦਾ, ਉਹ ਉਹਨਾਂ 'ਤੇ ਛੱਡਦੀ ਹੈ ਉਹਨਾਂ 'ਤੇ ਹੀ। ਮੈਂ ਇਹ ਚਾਹੁੰਦਾ ਵਾਂ ਕਿ ਮੇਰਾ ਹਰ ਜਗ੍ਹਾ, ਹਰ ਇੱਕ ਆਊਟਲੈਟ ਹਰ ਇੱਕ ਸ਼ਹਿਰ ਦੇ ਵਿੱਚ ਹੋਵੇ, ਕਿ ਮੈਂ ਲੋਕੀ ਮੇਰੇ ਆਊਟਲੈਟ 'ਤੇ ਜਾ ਕੇ ਮੇਰੇ ਮੇਰੀ ਬਣਾਈ ਚੀਜ਼ ਦਾ ਆਨੰਦ ਉਠਾ ਸਕਣ, ਮੇਰੇ ਚਾਹ ਮੇਰੇ ਬਣਾਈ ਚਾਹ ਦਾ ਆਨੰਦ ਉਠਾ ਸਕਣ। ਕਿ ਲੋਕੀ ਨਾ ਇਹ ਨਾ ਕਹਿਣ ਯਾਰ, ਮੈਂ ਕਈ ਸੋਚਦੇ ਯਾਰ ਮੈਂ ਯਾਰ ਜਿਵੇਂ ਆਹ ਤੁਹਾਡੀ ਵੀਡੀਓ ਦੇਖਣਗੇ, ਉਹ ਬੜੀ ਦੂਰ ਬੈਠੇ ਨੇ ਅਤੇ ਉਹ ਕਹਿੰਦੇ ਮੈਂ ਵੀ ਖਾਣਾ ਹੈਗਾ ਵਾ, ਉਹਨਾਂ ਦੇ ਸ਼ਹਿਰ ਦੇ ਵਿੱਚ ਵੀ ਖੁੱਲ੍ਹਾ ਹੋਵੇ। ਅਤੇ ਮੈਂ ਉਹ ਚੀਜ਼ ਚਾਹੁੰਦਾ ਵਾਂ ਹਰ ਇੱਕ ਸ਼ਹਿਰ ਦੇ, ਮੇਰਾ ਸੁਪਨਾ ਹਰ ਇੱਕ ਸ਼ਹਿਰ ਦੇ ਵਿੱਚ ਹਰ ਇੱਕ ਜਗ੍ਹਾ ਮੇਰਾ ਆਊਟਲੈਟ ਖੁੱਲ੍ਹਾ ਹੋਵੇ।
ਵਿਪਨ ਜੀ, ਇਹ ਸੁਪਨਾ ਤਾਂ ਹੀ ਪੂਰਾ ਹੋਣਾ ਜੇ ਤੁਸੀਂ ਆਪਣਾ ਐਡਰੈਸ ਸਾਨੂੰ ਦੱਸੋ, ਕਿਉਂਕਿ ਜਿਹੜੇ ਸਰੋਤੇ ਤੁਹਾਨੂੰ ਦੇਖ ਰਹੇ ਨੇ ਉਹ ਇੱਥੋਂ ਤਾਈਂ ਪਹੁੰਚਣ, ਤੁਹਾਡੇ ਪੀਜ਼ੇ ਵਾਲੇ ਸਮੋਸਿਆਂ ਦਾ ਤੇ ਸਾਰੀਆਂ ਦਾ ਆਨੰਦ ਮਾਣਨ, ਤਾਂ ਇਹ ਸੁਪਨਾ ਪੂਰਾ ਹੋਣਾ। ਦੂਰ ਦੁਰਾਡੇ ਤੋਂ ਟੂਰਿਸਟ ਆਉਂਦਾ ਹੈ, ਬਹੁਤ ਸਾਰੇ ਅੰਮ੍ਰਿਤਸਰ ਦੇ ਵਿੱਚ ਸੈਲਾਨੀ ਆਉਂਦੇ ਨੇ, ਉਹ ਇਹਨਾਂ ਦਾ ਆਨੰਦ ਮਾਣਨਗੇ, ਸਵਾਦ ਮਾਣਨਗੇ, ਤਾਂ ਇਹ ਸੁਪਨਾ ਤਾਂ ਹੀ ਪੂਰਾ ਹੋਣਾ। ਤਾਂ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰੋ, ਕਿਸੇ ਨੇ ਤੁਹਾਡੇ ਨਾਲ ਤਾਲਮੇਲ ਬਣਾਉਣਾ ਹੋਵੇ ਕਿਵੇਂ ਬਣਾਵੇ ਉਹ ਜ਼ਰੂਰ।
ਸਰ, ਮੇਰਾ ਮੇਰਾ ਜੋ ਕੀ ਕਹਿੰਦੇ ਸੈਟਅਪ ਹੈਗਾ ਵਾ, ਬਿਲਕੁਲ ਸੈਲੀਬ੍ਰੇਸ਼ਨ ਬਟਾਲਾ ਰੋਡ ਸੈਲੀਬ੍ਰੇਸ਼ਨ ਦੇ ਬਿਲਕੁਲ ਬੈਕ ਸਾਈਡ ਪਾਰਕਿੰਗ ਦੇ ਨਾਲ ਅਤੇ ਡਾਇਮੰਡ ਹੋਟਲ ਦੇ ਬਿਲਕੁਲ ਸਾਹਮਣੇ। ਮੇਰਾ ਮੋਬਾਈਲ ਨੰਬਰ ਹੈਗਾ double eight seven two double three two eight seven zero.
ਤਾਂ ਜ਼ਰੂਰ ਜੀ, ਅੰਮ੍ਰਿਤਸਰ ਦਾ ਇੰਜੀਨੀਅਰ ਹੈ ਜਿਹੜਾ ਸਮੋਸੇ ਤਲ ਰਿਹਾ ਹੈ, ਵੱਡੇ ਵੱਡੇ ਪੁੱਲ ਨਹੀਂ ਬਣਾਉਂਦਾ, ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਸਮੋਸੇ ਜ਼ਰੂਰ ਤਲ ਰਿਹਾ ਹੈ। ਤਾਂ ਰਿਸ਼ਤੇਦਾਰ ਭੈਣ ਭਰਾਵਾਂ ਦੀਆਂ ਟਿੱਚਰਾਂ ਨੇ ਤੋੜਨਾ ਵੀ ਚਾਹਿਆ, ਪਰ ਹੌਸਲਾ ਨਹੀਂ ਹਾਰਨਾ ਵੀਰ ਨੇ। ਹੌਸਲੇ ਨਾਲ ਅੱਜ ਵੀ ਸੁਪਨਾ ਹੈ ਜੇ ਆਪਣਾ ਆਊਟਲੈਟ ਜਿਹੜੇ ਨੇ ਪੂਰੇ ਭਾਰਤ ਦੇ ਵਿੱਚ ਬਣਾਉਣੇ ਨੇ, ਰਾਈਡਰ ਚਾਹ ਵਾਲੇ ਦੇ ਨਾਮ ਤੋਂ ਜਾਣਿਆ ਜਾਣਾ ਹੈ। ਤਾਂ ਜਿਹੜਾ ਆਪਣੇ ਮਨ ਦੇ ਚਾਅ ਪੂਰੇ ਕਰਦਾ ਹੈ ਉਹਦਾ ਹੌਸਲਾ ਤੋੜਨਾ ਨਹੀਂ ਚਾਹੀਦਾ, ਉਹਨੂੰ ਹੌਸਲਾ ਦੇਣਾ ਚਾਹੀਦਾ। ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਹੌਸਲਾ ਤੋੜਨ ਵਾਲੇ ਬਹੁਤ ਜ਼ਿਆਦਾ ਮਿਲ ਜਾਂਦੇ ਨੇ, ਤਾਂ ਜਦੋਂ ਹੌਸਲਾ ਮਿਲ ਜਾਂਦਾ ਤਾਂ ਉਸਦਾ ਹੋਰ ਵੀ ਜਜ਼ਬਾ ਵੱਧ ਜਾਂਦਾ, ਹੌਸਲਾ ਵੱਧ ਜਾਂਦਾ। ਤਾਂ ਵਿਪਨ ਜਿਹੜਾ ਜੀ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਅੱਜ ਸਮੋਸੇ ਵਾਲਾ ਜਾਣਿਆ ਜਾਂਦਾ, ਰਾਈਡਰ ਚਾਹ ਵਾਲੇ ਦੇ ਨਾਮ ਤੋਂ ਵੀ ਜਾਣਿਆ ਜਾਂਦਾ। ਤੇ ਇਹਦਾ ਹੌਸਲਾ ਵਧਾਉਣ ਵਾਸਤੇ ਇੱਥੇ ਇਹਦੇ ਸੈਟਅਪ ਤੇ ਆਉਣਾ ਪੈਣਾ ਅਤੇ ਇਹਨਾਂ ਦੇ ਸਮੋਸਿਆਂ ਦਾ ਆਨੰਦ ਮਾਣਨਾ ਪੈਣਾ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air ਨਾਲ।